ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਬਠਿੰਡਾ ਏਅਰਪੋਰਟ ਤੇ ਜਦੋਂ Khalistan ਦਾ ਝੰਡਾ ਲਹਿਰਾਇਆ ਗਿਆ, ਖਾਲਸੇ ਰਾਜ ਦਾ ਝੰਡਾ ਲਹਿਰਾਇਆ ਗਿਆ, ਤੇ ਬਹੁਤ ਜ਼ਿਆਦਾ ਇੱਕ ਇਹ ਚੀਜ਼ ਜਿਹੜੀ ਹੈ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ। ਪੰਨੂ ਜੀ ਦਾ ਬਿਆਨ ਆਇਆ, ਏਅਰ ਇੰਡੀਆ ਦੇ ਜਿੰਨੀਆਂ ਵੀ ਏਅਰ ਇੰਡੀਆ ਦਾ ਜ- ਪਰਵਾਜ਼ਾਂ ਨੇ ਜਾਂ ਇੱਕ ਜਿਸ ਤਰ੍ਹਾਂ ਪੀ ਆਈ ਏ ਵੇ ਇੱਕ ਅਦਾਰਾ ਹੈ ਏਅਰ ਇੰਡੀਆ ਦਾ, ਉਹਦਾ ਬਾਈਕਾਟ ਕਰਨਾ ਚਾਹੀਦਾ। ਇਸ ਟਾਈਮ ਤੇ ਪੂਰੀ ਦੁਨੀਆ ਦੇ ਅੰਦਰ ਇਸ ਚੀਜ਼ ਦੀ ਗੱਲ ਕੀਤੀ ਜਾ ਰਹੀ ਹੈ। ਕਿ ਮੁਕੰਮਲ ਡਿਟੇਲ ਹੈ ਇਸ ਮੁਤਲਕ ਅੱਜ ਦੀ ਵੀਡੀਓ ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਦਾ ਝੰਡਾ ਲਹਿਰਾਉਣ ਦੀ ਤਸਵੀਰ ਤੇ ਵੀਡੀਓ ਸਾਹਮਣੇ ਆ ਗਈ, ਜਿਨੇ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਗਰਦਿਸ਼ ਕੀਤਾ ਔਰ ਇਸ ਮੁਹਿੰਮ ਨੂੰ ਕੈਨੇਡਾ, ਅਮਰੀਕਾ, ਬਰਤਾਨੀਆ, ਯੂਰਪੀ ਯੂਨੀਅਨ ਅਤੇ ਆਸਟ੍ਰੇਲੀਆ ਤੱਕ ਵੀ ਲੈ ਜਾਣ ਦਾ ਵਾਅਦਾ ਕੀਤਾ ਗਿਆ। ਕਾਨੂੰਨਦਾਨ ਤੇ ਸਿਆਸੀ ਸਰਗਰਮ ਸ਼ਖਸੀਅਤ ਨੇ, ਉਹਨਾਂ ਨੇ ਇਸ ਤੰਜ਼ੀਮ ਨੂੰ ਇਸ ਮਕਸਦ ਨਾਲ ਕਾਇਮ ਕੀਤਾ ਹੈ ਕਿ Sikh ਬਰਾਦਰੀ ਨੂੰ ਉਹਨਾਂ ਦਾ ਹੱਕ ਮਿਲੇ ਖੁਦ ਮੁਖਤਾਰੀ ਦਾ, ਯਾਨੀ Khalistan ਨਾਮੀ ਅਲੱਗ ਰਿਆਸਤ ਦਾ ਤਸੱਵੁਰ ਜਿਹੜਾ ਨਾ ਉਹ ਫਆਲ ਕੀਤਾ ਜਾਵੇ। ਹੁਣ ਵਾਪਸ ਆਨੇ ਆ ਬਠਿੰਡਾ ਵਾਕਿਏ ਦੇ ਵੱਲ। ਜਦੋਂ ਇੱਕ ਮੁਕਾਮ ਦੇ ਉੱਤੇ Khalistan ਦਾ ਝੰਡਾ ਲਹਿਰਾ ਦਿੱਤਾ ਗਿਆ ਤੇ ਇਹ ਮਹਿਜ਼ ਇੱਕ ਇਹਤਜਾਜ ਨਹੀਂ ਰਿਹਾ, ਬਲਕਿ ਇਸ ਤੋਂ ਬਾਅਦ ਐਸ ਐਫ ਜੇ ਨੇ ਐਲਾਨ ਕੀਤਾ ਕਿ ਏਅਰ ਇੰਡੀਆ ਦੀਆਂ ਪਰਵਾਜ਼ਾਂ ਨੂੰ ਦੁਨੀਆ ਭਰ ਦੇ ਵਿੱਚ ਅਸੀਂ ਮੁਤਾਸਰ ਕਰਾਂਗੇ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ ਤਿੰਨ ਸੌ ਸੱਠ ਡਿਜੀਟਲ Punjabi ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਬਹੁਤ ਸ਼ੁਕਰੀਆ ਜੀ, ਤੁਸੀਂ ਸਾਰੇ ਸਪੋਰਟ ਕਰਦੇ ਆ ਇਸ ਚੈਨਲ ਨੂੰ ਔਰ ਸੁਣਦੇ ਆ, ਔਰ ਸਾਡਾ ਵੀ ਇਹੀ ਹੁੰਦਾ ਹੈ ਮੁੱਦਾ ਕਿ ਅਸੀਂ ਇਨਫੋਰਮੇਸ਼ਨ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾਈਏ ਔਰ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸੋ ਜਨਾਬ, ਅੱਜ ਨਹਾਇਤ ਇੱਕ ਹਸਾਸ ਤੇ ਇੱਕ ਉਭਰਨ ਵਾਲੇ ਮੌਜ਼ੂ ਦੇ ਬਾਰੇ ਚ ਗੱਲ ਕਰਨੀ ਹੈ। ਤੁਹਾਡਾ ਸਾਰਿਆਂ ਦਾ ਧਿਆਨ ਉਧਰ ਹੋਏਗਾ ਹੀ, ਲੇਕਿਨ ਫਿਰ ਵੀ ਇਹ ਗੱਲ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਇਹ ਮੌਜ਼ੂ ਨਾ ਸਿਰਫ Punjab ਬਲਕਿ ਬੈਨ ਅਲ-ਅਕਵਾਮੀ ਸਤਹ ਦੇ ਉੱਤੇ ਭਾਰਤ ਵਾਸਤੇ ਇੱਕ ਚੈਲੰਜ ਬਣ ਗਿਆ। ਪਿਛਲੇ ਦਿਨਾਂ ਦੇ ਵਿੱਚ ਬਠਿੰਡਾ ਏਅਰਪੋਰਟ ਦੇ ਕਰੀਬ ਇੱਕ ਵਾਕਿਆ ਸਾਹਮਣੇ ਆਇਆ। ਉੱਥੇ ਮੁਬੈਨਾ ਤੌਰ ਤੇ Khalistan ਦਾ ਝੰਡਾ ਲਹਿਰਾਉਣ ਦੀ ਤਸਵੀਰ ਤੇ ਵੀਡੀਓ ਸਾਹਮਣੇ ਆ ਗਈ, ਜਿਨੇ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਗਰਦਿਸ਼ ਕੀਤਾ। ਇਸ ਤੋਂ ਬਾਅਦ Sikh ਫਾਰ ਜਸਟਿਸ ਨਾਮੀ ਤੰਜ਼ੀਮ ਨੇ ਐਲਾਨ ਕੀਤਾ ਕਿ ਉਹ ਏਅਰ ਇੰਡੀਆ ਦੀ ਪਰਵਾਜ਼ਾਂ ਦੇ ਖਿਲਾਫ ਆਲਮੀ ਸਤਹ ਦੇ ਉੱਤੇ ਬਾਇਕਾਟ ਮੁਹਿੰਮ ਚਲਾਏਗੀ ਔਰ ਇਸ ਮੁਹਿੰਮ ਨੂੰ ਕੈਨੇਡਾ, ਅਮਰੀਕਾ, ਬਰਤਾਨੀਆ, ਯੂਰਪੀ ਯੂਨੀਅਨ ਅਤੇ ਆਸਟ੍ਰੇਲੀਆ ਤੱਕ ਵੀ ਲੈ ਜਾਣ ਦਾ ਵਾਅਦਾ ਕੀਤਾ ਗਿਆ। ਇਹ ਵਾਕਿਆ ਮਹਿਜ਼ ਅਲਾਮਤੀ ਦਾਅਵਾ ਨਹੀਂ ਹੈਗਾ, ਬਲਕਿ ਇਹਦੇ ਪਿੱਛੇ ਜਿਹੜਾ ਨਾ ਉਹ ਆਲਮੀ ਸਤਹ ਦੇ ਉੱਤੇ ਸਰਗਰਮ ਇੱਕ ਤਾਕਤਵਰ ਨੈਟਵਰਕ ਦੀ ਕਹਾਣੀ ਹੈ। ਔਰ ਉਹ ਨੈਟਵਰਕ ਕਿਹੜਾ ਹੈ, ਤੁਹਾਨੂੰ ਪਤਾ ਹੈ, Sikh ਫਾਰ ਜਸਟਿਸ S F J, ਜਿਹਦੀ ਕਿਆਦਤ ਗੁਰਪਤਵੰਤ ਸਿੰਘ ਪੰਨੂ ਸਾਹਿਬ ਕਰ ਰਹੇ ਨੇ। ਪੰਨੂ ਸਾਹਿਬ ਜੋ ਕਿ ਖੁਦ ਅਮਰੀਕਾ, ਕੈਨੇਡਾ ਦੇ ਵਿੱਚ ਮੁਕੀਮ ਨੇ, ਕਾਨੂੰਨਦਾਨ ਤੇ ਸਿਆਸੀ ਸਰਗਰਮ ਸ਼ਖਸੀਅਤ ਨੇ, ਉਹਨਾਂ ਨੇ ਇਸ ਤੰਜ਼ੀਮ ਨੂੰ ਇਸ ਮਕਸਦ ਨਾਲ ਕਾਇਮ ਕੀਤਾ ਹੈ ਕਿ Sikh ਬਰਾਦਰੀ ਨੂੰ ਉਹਨਾਂ ਦਾ ਹੱਕ ਮਿਲੇ ਖੁਦ ਮੁਖਤਾਰੀ ਦਾ, ਯਾਨੀ Khalistan ਨਾਮੀ ਅਲੱਗ ਰਿਆਸਤ ਦਾ ਤਸੱਵੁਰ ਜਿਹੜਾ ਨਾ ਉਹ ਫਆਲ ਕੀਤਾ ਜਾਵੇ। ਪੰਨੂ ਸਾਹਿਬ ਦੀ ਸਰਗਰਮੀਆਂ ਗੁਜ਼ਸ਼ਤਾ ਕਈ ਬਰਸ ਤੋਂ ਜਿਹੜਾ ਹੈ ਨਾ ਉਹ ਭਾਰਤ ਦੀਆਂ ਨਜ਼ਰਾਂ ਵਿੱਚ ਵੀ ਹੈਗੀਆਂ ਨੇ ਔਰ ਉਹਨਾਂ ਨੇ ਉਹਨਾਂ ਨੂੰ ਦੋ ਹਜ਼ਾਰ ਵੀਹ ਦੇ ਵਿੱਚ ਦਹਿਸ਼ਤਗਰਦ ਵੀ ਕਰਾਰ ਦਿੱਤਾ, ਕਾਤਲਾਨਾ ਹਮਲਾ ਵੀ ਕੀਤਾ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਦੀ ਤਨਜ਼ੀਮ ਨੇ ਮੁਤਅੱਦਦ ਜਿਹੜੇ ਰੈਫਰੈਂਡਮ ਦੋ ਹਜ਼ਾਰ ਵੀਹ ਮੁਹਿੰਮਾਤ ਵੀ ਚਲਾਈਆਂ, ਜਿਨ੍ਹਾਂ ਦਾ ਦਾਅਵਾ ਸੀ ਕਿ ਬੈਰੂਨੇ ਮੁਲਕ ਰਹਿਣ ਵਾਲੇ ਸਿੱਖਾਂ ਕੋਲੋਂ ਜਿਹੜਾ ਨਾ ਉਹ ਇਹ ਪੁੱਛਿਆ ਜਾਣਾ ਚਾਹੀਦਾ ਹੈ ਕਿ ਉਹ ਚਾਹੁੰਦੇ ਆ ਕਿ Punjab ਭਾਰਤ ਤੋਂ ਅਲੱਗ ਹੋ ਕੇ Khalistan ਬਣੇ। ਹੁਣ ਚੂੰਕਿ ਬਠਿੰਡਾ ਵਾਲਾ ਵਾਕਿਆ ਸਾਹਮਣੇ ਆਇਆ ਹੈ ਤੇ ਸਵਾਲ ਉੱਠਦਾ ਹੈ ਕਿ ਭਾਰਤ ਦੀ ਹਕੂਮਤ ਫਿਰ ਕੀ ਕਰਦੀ ਪਈ ਹੈ? ਸਭ ਤੋਂ ਪਹਿਲੇ ਤਾਂ ਭਾਰਤ ਨੇ ਇਹ ਚੀਜ਼ ਵਾਜ਼ਿਹ ਕੀਤੀ ਕਿ ਉਹ ਐਸੇ ਕਿਸੇ ਵੀ ਅਮਲ ਨੂੰ ਆਪਣੀ ਸਾਲਮੀਅਤ ਤੇ ਯਕਜਹਿਤੀ ਦੇ ਉੱਤੇ ਹਮਲਾ ਸਮਝਦੀ ਹੈ। ਤੇ ਭਾਰਤੀ ਵਜ਼ਾਰਤ ਦਾਖਲਾ ਨੇ ਆਪਣੀ ਰਿਪੋਰਟਸ ਦੇ ਵਿੱਚ ਦੱਸਿਆ ਕਿ ਇਸ ਤਨਜ਼ੀਮ ਤੇ ਇਹਦੇ ਕਾਇਦੀਨ ਜਿਹੜੇ ਨੇ, ਉਹਨਾਂ ਨੂੰ ਅਸਕਰੀਅਤ ਪਸੰਦ ਦੀ ਤਰਫ ਰਾਗਬ ਕਰਨ ਵਾਸਤੇ ਸੋਸ਼ਲ ਮੀਡੀਆ ਤੇ ਸਾਈਬਰ ਸਪੇਸ ਇਸਤੇਮਾਲ ਕਰਦੇ ਨੇ ਔਰ ਬੈਰੂਨ ਮੁਲਕ ਦੇ ਵਿੱਚ ਮਾਲੀ ਇਮਦਾਦ ਹਾਸਲ ਕਰਨ ਦੀਆਂ ਵੀ ਸਰਗਰਮੀਆਂ ਇਹਦੇ ਵਿੱਚ ਸ਼ਾਮਲ ਨੇ। ਮਜ਼ੀਦ ਇਹ ਵੀ ਕਿ ਭਾਰਤ ਨੇ ਯੂ ਐਸ ਦੀ ਹਕੂਮਤ ਨੂੰ ਦਰਖਾਸਤ ਕੀਤੀ ਹੈ ਕਿ ਉਹ ਐਸ ਐਫ ਜੇ ਅਮਰੀਕੀ ਸਤਹ ਦੇ ਉੱਤੇ ਦਹਿਸ਼ਤਗਰਦ ਤਨਜ਼ੀਮ ਕਰਾਰ ਦੇਵੇ, ਯਾਨੀ Sikh ਫਾਰ ਜਸਟਿਸ ਨੂੰ ਦਹਿਸ਼ਤਗਰਦ ਤਨਜ਼ੀਮ ਕਰਾਰ ਦੇਵੇ, ਕਿਉਂਕਿ ਉਹ ਚਾਹੁੰਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਤਹਿਰੀਕ ਨੂੰ ਰੋਕ ਲਈਏ ਬਸ। ਹਾਲਾਂਕਿ Punjab ਯਾਨੀ ਇੰਡੀਅਨ Punjab ਦੇ ਵਿੱਚ ਇਸ ਤਹਿਰੀਕ ਨੂੰ ਕਾਫੀ ਹੱਦ ਤੱਕ ਕਾਬੂ ਕੀਤਾ ਗਿਆ, ਲੇਕਿਨ ਬੈਰੂਨੇ ਮੁਲਕ ਇਹ ਕਾਫੀ ਸਰਗਰਮ। ਹੁਣ ਵਾਪਸ ਆਨੇ ਆ ਬਠਿੰਡਾ ਵਾਕਿਏ ਦੇ ਵੱਲ। ਜਦੋਂ ਇੱਕ ਮੁਕਾਮ ਦੇ ਉੱਤੇ Khalistan ਦਾ ਝੰਡਾ ਲਹਿਰਾ ਦਿੱਤਾ ਗਿਆ ਤੇ ਇਹ ਮਹਿਜ਼ ਇੱਕ ਇਹਤਜਾਜ ਨਹੀਂ ਰਿਹਾ, ਬਲਕਿ ਇਸ ਤੋਂ ਬਾਅਦ ਐਸ ਐਫ ਜੇ ਨੇ ਐਲਾਨ ਕੀਤਾ ਕਿ ਏਅਰ ਇੰਡੀਆ ਦੀਆਂ ਪਰਵਾਜ਼ਾਂ ਨੂੰ ਦੁਨੀਆ ਭਰ ਦੇ ਵਿੱਚ ਅਸੀਂ ਮੁਤਾਸਰ ਕਰਾਂਗੇ ਔਰ ਇਹਦੇ ਜ਼ਰੀਏ ਮੁਆਸ਼ੀ ਤੌਰ ਤੇ ਦਬਾਅ ਪਾਵਾਂਗੇ ਔਰ ਅਲਾਮਤੀ ਤੌਰ ਤੇ ਭਾਰਤ ਦੀ ਸਾਖ ਨੂੰ ਨਿਸ਼ਾਨਾ ਬਣਾਵਾਂਗੇ। ਇਹ ਮੁਹਿੰਮ ਇਸ ਪਸ ਮੰਜ਼ਰ ਦੇ ਵਿੱਚ ਹੈ ਕਿ Sikh ਬਰਾਦਰੀ ਦੀ ਬਾਜ਼ ਤਨਜ਼ੀਮਾਂ ਉੱਨੀ ਸੌ ਚੁਰਾਸੀ ਵਿੱਚ, ਯਾਨੀ ਆਪਰੇਸ਼ਨ ਬਲੂ ਸਟਾਰ ਔਰ ਉਸ ਤੋਂ ਬਾਅਦ ਤਸ਼ੱਦਦ ਤੇ ਉਸ ਤੋਂ ਬਾਅਦ ਜਿਹੜੇ ਅ, ਅਸਰਾਤ ਹੋਏ, ਉਹਦੇ ਕਰਕੇ ਉਜਾਗਰ ਹੋਈਆਂ ਔਰ ਹੁਣ ਉਹਨਾਂ ਦਾ ਹੀ ਨਤੀਜਾ ਭਾਰਤ ਭੁਗਤਦਾ ਪਿਆ। ਇਹ ਸਾਰਾ ਮੰਜ਼ਰ ਬੜਾ ਪੇਚੀਦਾ ਹੈ, ਕਿਉਂਕਿ ਇਹਦਾ ਅਸਰ ਸਿਰਫ Punjab ਜਾਂ ਭਾਰਤ ਤੱਕ ਮਹਿਦੂਦ ਨਹੀਂ ਹੈਗਾ, ਬਲਕਿ ਬੈਨ ਅਲ-ਅਕਵਾਮੀ ਸਤਹ ਦੇ ਉੱਤੇ ਵੀ ਜਾ ਰਿਹਾ ਹੈ, ਜਿੱਥੇ Sikh ਬਰਾਦਰੀ ਅ, ਖਾਸ ਤੌਰ ਤੇ ਡਾਇਸਪੋਰਾ ਦੇ ਵਿੱਚ ਸਿਆਸੀ, ਮੁਆਸ਼ੀ ਤੇ ਸਫਾਰਤੀ ਸਤਹ ਦੇ ਉੱਤੇ ਕਾਫੀ ਸਰਗਰਮ ਹੈ। ਭਾਰਤ ਨੂੰ ਹੁਣ ਇਹ ਕਹਿਣਾ ਪੈ ਰਿਹਾ ਹੈ ਕਿ ਇਸ ਤਹਿਰੀਕ ਨੂੰ ਨਿਪਟਣ ਵਾਸਤੇ ਜਿਹੜਾ ਨਾ ਉਹ ਸਿਰਫ ਦਾਖਲੀ ਪਾਲਿਸੀਆਂ ਕਾਫੀ ਨਹੀਂ ਹੈਗੀਆਂ, ਬਲਕਿ ਅਸੀਂ ਦੂਜਿਆਂ ਦੇ ਵੀ ਕੋਈ ਗਿੱਟੇ ਗੋਡੇ ਫੜੀਏ ਤੇ ਆਖੀਏ ਭਈ ਇਸ ਤਹਿਰੀਕ ਨੂੰ ਬੰਦ ਕਰਾਓ ਜਾਂ ਇਹਨੂੰ ਰੋਕੋ। ਹੁਣ ਇਸ ਤਰ੍ਹਾਂ ਦਾ ਕੋਈ ਜੁਗਾੜ ਜਿਹੜਾ ਨਾ ਉਹ ਭਾਰਤ ਲਾਂਦਾ ਪਿਆ।
ਔਰ ਇਹ ਚੀਜ਼ ਦੇਖੋ ਕਿ ਬਹੁਤ ਸਾਰੀ ਵੀਡੀਓਜ਼ ਤੁਸੀਂ ਦੇਖਦੇ ਆ ਕਿ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਸਿੱਖਾਂ ਦੇ ਨਾਲ ਕੀ ਕੀ ਨਹੀਂ ਹੋਇਆ, ਕਿੱਦਾਂ ਜਾਨਾਂ ਬਚਾਈਆਂ ਗਈਆਂ ਔਰ ਭੱਜ ਭੱਜ ਕੇ ਇੱਥੋਂ ਬਾਹਰ ਦੇ ਮੁਲਕਾਂ 'ਚ ਜਿਹੜਾ ਨਾ ਉਹ ਰਹਿਣ ਲੱਗ ਪਏ। ਇਹਨਾਂ ਨੇ ਸਮਝਿਆ ਕਿ ਜੀ ਇਸ ਤਹਿਰੀਕ ਨੂੰ ਇੱਥੋਂ ਭਾਰਤ ਦੇ ਵਿੱਚ ਤਾਂ ਬੰਦ ਕਰ ਦਿੱਤਾ ਹੈ ਤੇ ਹੁਣ ਇਹ ਇਹ ਸਿਰ ਨਹੀਂ ਚੱਕਣਗੇ। ਉਹਨਾਂ ਦੇ ਖੂਨ ਦੇ ਵਿੱਚ ਜਿਹੜਾ ਨਾ ਉਹ ਰਗਾਂ ਦੇ ਵਿੱਚ ਇਹ ਚੀਜ਼ ਸ਼ਾਮਲ ਹੈ ਕਿ ਅਸੀਂ ਆਪਣੀ ਖੁਦਮੁਖਤਾਰੀ ਹਾਸਿਲ ਕਰਨੀ ਹੈ, ਸਾਨੂੰ ਆਪਣਾ ਅਲੱਗ ਵਤਨ ਚਾਹੀਦਾ ਹੈ। ਤੁਸੀਂ ਗੁਰਪਤਵੰਤ ਸਿੰਘ ਪੰਨੂ ਸਾਹਿਬ ਦੀ ਵੀਡੀਓ ਦੇਖੀ ਹੋਏਗੀ। ਮੈਂ ਚਾਹਾਂਗੀ ਕਿ ਐਡੀਟਰ ਜਿਹੜਾ ਨਾ ਉਹ ਇੱਥੇ ਵੀਡੀਓ ਵੀ ਪਾ ਦੇਵੇ ਕਿ ਕਿਸ ਤਰ੍ਹਾਂ ਉਹਨਾਂ ਨੇ ਬਕਾਇਦਾ ਚੈਲੰਜ ਦਿੱਤਾ ਹੈ ਕਿ ਏਅਰ ਇੰਡੀਆ ਦਾ ਬਾਈਕਾਟ ਕਰਾਂਗੇ ਔਰ ਸਿਰਫ Punjab ਨਹੀਂ ਵਿੱਚੋਂ ਅਲੱਗ ਕਰਾਂਗੇ, ਹਿੰਦੁਸਤਾਨ ਦੇ ਟੋਟੇ ਟੋਟੇ ਕਰਾਂਗੇ। ਇਹ ਪੰਨੂ ਸਿੰਘ ਦੇ ਜਿਹੜਾ ਨਾ ਉਹ ਅਲਫਾਜ਼ ਵੀ ਨੇ। ਔਰ ਉਹ ਦਿਨ ਦੂਰ ਨਹੀਂ ਹੈਗਾ, ਜੋ ਹਰਕਤਾਂ ਇਸ ਟਾਈਮ ਭਾਰਤ ਦੀਆਂ ਚੱਲ ਰਹੀਆਂ ਨੇ, ਉਹ ਦਿਨ ਦੂਰ ਨਹੀਂ ਹੈਗਾ ਕਿ ਨਾ ਸਿਰਫ Punjab ਬਲਕਿ ਮਜ਼ੀਦ ਵੀ ਭਾਰਤ ਦੇ ਜਿਹੜਾ ਨਾ ਉਹ ਟੁਕੜੇ ਟੁਕੜੇ ਹੋ ਜਾਣ, ਕਿਉਂਕਿ ਸਿਰਫ Sikh ਜਿਹੜੇ ਨੇ ਤੰਗ ਨਹੀਂ ਹੈਗੇ ਉੱਥੇ, ਮੁਸਲਮਾਨਾਂ ਦੇ ਨਾਲ ਜੋ ਸਲੂਕ ਕੀਤਾ ਜਾ ਰਿਹਾ, ਬਾਕੀ ਜਿਹੜੀਆਂ ਅਕਲੀਤਾਂ ਨੇ ਉਹਨਾਂ ਨਾਲ ਕੀ ਸਲੂਕ ਕੀਤਾ ਜਾ ਰਿਹਾ ਹੈ। ਸਿਰਫ ਸਿਰਫ ਹਿੰਦੂ ਹੀ ਜਿਹੜਾ ਨਾ ਉਹ ਭਾਰਤ ਦੇ ਵਿੱਚ ਅ, ਚੈਨ ਨਾਲ, ਸਕੂਨ ਨਾਲ ਰਹਿ ਸਕਦਾ ਹੈ। ਬਾਕੀ ਬਚਿਆ ਕੁਛ ਨਹੀਂ। ਔਰ ਜਿਹੜੀ ਓਵਰਆਲ ਸਿਚੁਏਸ਼ਨ ਹੈ ਭਾਰਤ ਦੀ, ਉਹ ਵੀ ਅੱਜਕੱਲ ਸਹੀ ਨਹੀਂ ਜਾ ਰਹੀ। ਉਹਦੇ ਉੱਤੇ ਵੀ ਗੱਲਬਾਤ ਕਰਾਂਗੇ। ਇੱਕ ਹੋਰ ਵਲੌਗ ਹੈ ਜਿਹੜਾ ਇਸ ਤੋਂ ਅਗਲਾ ਵਲੌਗ ਹੈ, ਉਹ ਵੀ ਬੜਾ ਜ਼ਬਰਦਸਤ ਵਲੌਗ ਹੈ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਇਸ ਟਾਈਮ ਤੇ Guru gobind Singh ji ਦੀ ਜਿਹੜੀ ਪ੍ਰੈਡਿਕਸ਼ਨ ਹੈ ਸੌ ਸਾਖੀ ਦੇ ਅੰਦਰ, ਉਹ ਤਕਰੀਬਨ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਉਸ ਜਗ੍ਹਾ ਤੇ Khalistan ਦਾ ਝੰਡਾ ਲਹਿਰਾਇਆ ਗਿਆ, ਉਸ ਜਗ੍ਹਾ ਤੇ ਖਾਲਸੇ ਰਾਜ ਦੀ ਗੱਲ ਕੀਤੀ ਗਈ, ਜਿਹੜੀ ਜਗ੍ਹਾ ਦੇ Khalistan ਦੀ ਗੱਲ ਕਰਨਾ ਵੀ ਇੱਕ ਜੁਰਮ ਮੰਨਿਆ ਜਾਂਦਾ ਸੀ। ਬਠਿੰਡਾ ਦੇ ਅੰਦਰ ਜਦੋਂ ਖਾਲਸੇ ਰਾਜ ਦਾ ਝੰਡਾ ਲਹਿਰਾਇਆ, ਇਸ ਟਾਈਮ ਤੇ ਸਰਕਾਰਾਂ ਬਹੁਤ ਜ਼ਿਆਦਾ ਹਿੱਲ ਗਈਆਂ ਨੇ, ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈਆਂ ਨੇ। ਜਿਹੜੀ ਤਹਿਰੀਕ Khalistan ਦੀ ਸ਼ੁਰੂ ਹੋਈ ਹੈ, ਖਾਲਸੇ ਰਾਜ ਨੂੰ ਸ਼ੁਰੂ ਹੋਈ ਹੈ, ਇਸ ਟਾਈਮ ਤੇ ਗੋਦੀ ਮੀਡੀਆ, ਮੋਦੀ ਸਰਕਾਰ ਸਾਰਿਆਂ ਨੂੰ ਆਪਣੋ ਆਪਣੀ ਪੈ ਗਈ ਹੈ। ਤੁਸੀਂ ਦੇਖੋ, ਹੁਣ ਤੱਕ ਸਿੱਖਾਂ ਨੇ ਸਿਰਫ ਸਟਰਗਲ ਕੀਤੀ ਹੈ, ਹੁਣ ਤੱਕ ਸਿੱਖਾਂ ਨਾਲ ਸਿਰਫ ਧੱਕਾ ਹੋਇਆ। ਤੁਸੀਂ ਬੰਦੀ ਸਿੰਘਾਂ ਨੂੰ ਲੈ ਕੇ ਦੇਖ ਲਓ ਜਾਂ ਫਿਰ ਤੁਸੀਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਦੇਖ ਲਓ, ਕਿਤੇ ਕਿਸਾਨਾਂ ਨੂੰ ਜ਼ੁਲਮ ਕੀਤਾ ਜਾ ਰਿਹਾ ਹੈ ਜਾਂ ਫਿਰ ਬੰਦੀ ਸਿੰਘ ਜਿਹੜੇ ਨੇ ਉਹ ਹਲੇ ਤੱਕ ਰਿਹਾ ਨਹੀਂ ਕੀਤੇ ਜਾ ਰਹੇ, ਧੱਕਾ ਕੀਤਾ ਜਾ ਰਿਹਾ, ਜ਼ੁਲਮ ਕੀਤਾ ਜਾ ਰਿਹਾ ਹੈ। ਇਸ ਟਾਈਮ ਤੇ ਅਸੀਂ ਦੇਖ ਰਹੇ ਹਾਂ ਕਿ ਵਰਲਡ ਵਾਈਡ ਤੇ ਪੂਰੀ ਦੁਨੀਆ ਦੇ ਅੰਦਰ ਇਸ ਟਾਈਮ ਤੇ Khalistan ਦੀ ਗੱਲ ਕੀਤੀ ਜਾ ਰਹੀ ਹੈ। Sikh ਫੋਰ ਜਸਟਿਸ ਦੇ ਜਿਹੜਾ ਸਾਡਾ ਇੱਕ ਲੀਡਰ ਹੈ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦਾ ਜਿਹੜਾ ਬਿਆਨ ਆਉਂਦਾ, ਉਹਨਾਂ ਦੀ ਜਿਹੜੀ ਸਟੇਟਮੈਂਟ ਆਉਂਦੀ ਹੈ, ਜਿਹਨੂੰ ਗੋਦੀ ਮੀਡੀਆ, ਮੋਦੀ ਸਰਕਾਰ ਜਿਹਨੂੰ ਆਤੰਕਵਾਦੀ, ਦਹਿਸ਼ਤਗਰਦ ਕਹਿੰਦੀ ਹੈ, ਉਹਦੀ ਜਿਹੜੀ ਰੈਪੂਟੇਸ਼ਨ ਹੈ ਇੰਡੀਆ ਤੋਂ ਇਲਾਵਾ ਬਾਕੀ ਮੁਲਕਾਂ ਦੇ ਅੰਦਰ, ਉਹ ਤੁਸੀਂ ਦੇਖ ਹੀ ਰਹੇ ਹੋ ਕਿ ਅਮਰੀਕਾ ਕਿਸ ਤਰ੍ਹਾਂ ਪੰਨੂ ਜੀ ਨੂੰ ਸਪੋਰਟ ਕਰ ਰਹੀ ਹੈ। ਇਸ ਟਾਈਮ ਤੇ ਇੰਡੀਆ ਦੇ ਵੀ ਕੁਛ ਇੰਝ ਦੇ ਪੰਡਿਤ ਨੇ, ਜਾਂ ਤੇ ਸਨਾਤਨ ਧਰਮ ਦੇ ਪੰਡਿਤ ਨੇ ਜਾਂ ਫਿਰ।